ਕਿ ਅੱਜ ਦੀ ਸਰਕਾਰ ਤੇ ਇੱਕ ਗੱਲ ਇਹ ਵੀ ਸਵਾਲ ਮੈਂ ਪੁੱਛ ਰਿਹਾ ਕਿ ਤੁਸੀਂ ਆਪਣੇ ਹੀ ਪੰਜਾਬ ਦੇ ਜਿਹੜੇ ਨੌਜਵਾਨ ਨੇ, ਤੁਸੀਂ ਉਹਨਾਂ ਤੇ NSA ਲਾ ਕੇ ਉਹਨਾਂ ਨੂੰ ਅਸਾਮ ਵਰਗੀ ਦੂਰ ਦੁਰਾਡੇ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ। ਜਿੱਥੋਂ ਤੱਕ ਮੇਰੀ ਅਕਲ ਜਾਂਦੀ ਆ, ਮੈਂ ਭਾਈ Amritpal Singh ਬਾਰੇ ਇਹ ਕਹਿ ਸਕਦਾ ਕਿ ਉਹਦਾ ਪ੍ਰਮੁੱਖ ਕੰਮ ਸੀਗਾ ਪ੍ਰਚਾਰ ਕਰਨਾ, ਨਸ਼ਿਆਂ ਦੇ ਖਿਲਾਫ ਪ੍ਰਚਾਰ ਕਰਨਾ, ਸਿੱਖੀ ਦਾ ਪ੍ਰਚਾਰ ਕਰਨਾ। ਹਾਂ, ਇੱਕ ਇਨਸੀਡੈਂਟ ਹੋਇਆ ਅਜਨਾਲੇ ਪੁਲਿਸ ਸਟੇਸ਼ਨ ਵਿੱਚ ਜਿੱਥੇ ਝਗੜਾ ਹੋ ਗਿਆ, ਤਕਰਾਰ ਹੋਇਆ, ਟੂ ਸਮ ਐਕਸਟੈਂਟ ਵਾਇਲੈਂਸ ਹੋਇਆ। ਕੀ ਸਾਡੇ ਦੇਸ਼ ਦਾ ਸੰਵਿਧਾਨ ਤੇ ਸਾਡੇ ਕੋਲ ਸਾਡੀ ਪੁਲਿਸ ਮੈਕੈਨਿਜ਼ਮ ਇੰਨਾ ਕਮਜ਼ੋਰ ਹੈ ਕਿ ਅਸੀਂ ਜਿਹੜੀਆਂ ਸਾਡੇ ਕੋਲ ਸੈਕਸ਼ਨਸ ਅਵੇਲੇਬਲ ਨੇ, ਕੀ ਅਸੀਂ ਉਹਨਾਂ ਨਾਲ ਡੀਲ ਨਹੀਂ ਕਰ ਸਕਦੇ? ਤੁਸੀਂ 307 ਲਾਓ, ਤੁਸੀਂ 452 ਲਾਓ, ਤੁਸੀਂ ਹੋਰ ਜੋ ਤੁਹਾਡੇ ਕੋਲ ਧਾਰਾ ਤੁਸੀਂ ਲਾਉਂਦੇ ਹੋ ਲਾਓ, ਉਹਨਾਂ ਨੂੰ ਗ੍ਰਿਫਤਾਰ ਕਰੋ, ਲੇਕਿਨ ਰੱਖੋ ਤਾਂ ਘੱਟੋ ਘੱਟ ਪੰਜਾਬ ਦੀਆਂ ਜੇਲ੍ਹਾਂ ਵਿੱਚ। NSA is one of the most draconian laws which is opposed by every human rights body in the country. ਔਰ ਇਦਾਂ ਦਾ ਜਿਹੜਾ ਕਾਨੂੰਨ ਟਾਡਾ ਸੀਗਾ, ਇਹ ਅਲਟੀਮੇਟਲੀ ਗਵਰਨਮੈਂਟ ਆਫ ਇੰਡੀਆ ਨੇ ਟਾਡਾ ਨੂੰ ਵਿਡਰਾਅ ਕੀਤਾ ਸੀਗਾ। ਤੇ ਹੁਣ ਆਪਾਂ ਉਹੀ ਜਿਹੜੇ ਕਾਲੇ ਕਾਨੂੰਨ ਕਹਿੰਦੇ ਸੀ, ਆਪਾਂ ਸਟੇਜਾਂ ਤੇ ਚੜ੍ਹ ਕੇ ਰੋਜ਼ ਕਹਿੰਦੇ ਕਿ ਕਾਲੇ ਕਾਨੂੰਨ ਹਨ, ਇਹ ਵਾਪਸ ਲਏ ਜਾਣੇ, ਤੇ ਆਪਾਂ ਉਹਨਾਂ ਤੇ NSA ਲਾ ਕੇ ਤਾਂ ਭਗਤ।